ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਸਰਵਾਈਕਲ ਦਰਦ ਹੈ, ਗਰਦਨ ਦਾ ਦਰਦ, ਪੈਰਾਂ ਦਾ ਦਰਦ ਹਟਣ ਦਾ ਨਾਮ ਨਹੀਂ ਲੈ ਰਿਹਾ। ਡਾਕਟਰ ਆਪਰੇਸ਼ਨ ਦੱਸ ਰਹੇ ਨੇ, ਤਾਂ ਤੁਹਾਡੇ ਲਈ ਹਸਪਤਾਲਾਂ ਦੇ ਗੇੜੇ ਛੁਡਵਾਉਣ ਇੱਥੇ ਪਹੁੰਚ ਗਏ ਆ। ਕੀ ਹੋਇਆ, ਦਰਦ ਹੋ ਰਿਹਾ ਕਿਤੇ ਸਰੀਰ 'ਚ?
ਮੋਢੇ 'ਚ ਦਰਦ ਹੁੰਦਾ।
ਮੂਵਮੈਂਟ ਨਹੀਂ ਹੁੰਦੀ, ਐ ਉੱਪਰ ਨੂੰ ਨਹੀਂ ਚੱਕ ਹੁੰਦਾ?
ਹਾਂ, ਉੱਪਰ ਨੂੰ ਵੀ ਚੱਕ ਤੇ ਦਰਦ ਹੁੰਦਾ ਜੀ।
ਅੱਛਾ, ਤੇ ਹੁਣ ਜਿੱਦਾਂ ਤੁਸੀਂ ਦੋ ਕੁ ਵਾਰ ਇਸਤੇਮਾਲ ਕਰ ਲਿਆ, ਹੁਣ ਮਾੜਾ ਜਿਹਾ ਏਦਾਂ ਉੱਪਰ ਨੂੰ ਕਰਕੇ ਦਿਖਾਓ ਤਾਂ।
ਮਾੜਾ ਜਿਹਾ ਹੁਣ ਫਰਕ ਹੈਗਾ ਉਹਦਾ ਤਾਂ।
ਫਰਕ ਹੈ, ਏਦਾਂ ਏਦਾਂ ਕਰੋ ਤਾਂ।
ਹੂੰ, ਹਾਂਜੀ।
ਆਯੁਰਵੈਦਿਕ ਦਵਾਈ ਤਿਆਰ ਕੀਤੀ ਹੈ ਤੇ ਮਰੀਜ਼ ਲਾਈਨਾਂ ਲਾ ਕੇ ਇਸ ਕਲੀਨਿਕ ਤੇ ਪਹੁੰਚਦੇ ਨੇ ਤੇ ਆਪਣੀ ਮਾਲਿਸ਼ ਵੀ ਕਰਵਾਉਂਦੇ ਨੇ ਤੇ ਆਪਣਾ ਹੱਲ ਲੈ ਕੇ ਘਰਾਂ ਨੂੰ ਜਾਂਦੇ ਨੇ। ਕਿੱਥੇ ਦਰਦ ਹੁੰਦਾ ਸੀ?
ਮੇਰੀ ਪਹਿਲਾਂ ਇੱਦਾਂ ਸੀ, ਜਦੋਂ ਮੈਂ ਤੁਰਦਾ ਸੀ ਤਾਂ ਮੇਰਾ ਲੱਕ ਆਕੜ ਜਾਂਦਾ ਸੀ ਅਤੇ ਗੋ ਗੋਡਿਆਂ ਦੀ ਬੈਕ ਸਾਈਡ 'ਤੇ ਜਿਹੜੀਆਂ ਨਾੜਾਂ ਇਹ ਆਕੜ ਜਾਂਦੀਆਂ ਸੀ।
ਹੂੰ। ਅੱਛਾ।
ਅਤੇ ਹੁਣ ਇਹ ਆ ਵੀ ਮੈਂ ਆਰਾਮ ਦੇ ਨਾਲ ਚਾਰ ਪੰਜ ਸੌ ਮੀਟਰ ਜਿਹੜਾ ਚੱਲ ਸਕਦਾ।
ਕਹਿੰਦੇ ਮਣਕੇ ਵੀ ਦੂਰ ਹੋ ਜਾਂਦੇ ਆ, ਜਿਹੜੀ ਡਿਸਕ ਹਿੱਲੀ ਆ ਉਹ ਵੀ ਠੀਕ ਹੋ ਜਾਂਦੀ ਆ, ਹਰ ਦਰਦ ਠੀਕ ਹੋ ਰਿਹਾ। ਕੀ ਰਾਜ ਕੀ ਆ? ਤੁਹਾਡੇ ਹੱਥਾਂ ਦੇ ਵਿੱਚ ਰਾਜ ਆ ਕਿ ਤੇਲ ਦੇ ਵਿੱਚ ਰਾਜ ਆ?
ਮੈਮ, ਮੇਰੇ ਹੱਥਾਂ 'ਚ ਕੋਈ ਰਾਜ ਨਹੀਂ ਹੈ, ਉਹ ਤਾਂ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਜਿਹੜਾ ਤੇਲ ਦੇ ਨਾਲ ਹੀ ਇਹ ਠੀਕ ਹੋ ਰਹੇ ਆ। ਹਾਂਜੀ।
ਕਈ ਵਾਰ ਜਿਹੜੇ ਆ ਬਜ਼ੁਰਗ ਉਮਰੇ ਦਰਦ ਕਾਫੀ ਜ਼ਿਆਦਾ ਹੋ ਜਾਂਦਾ ਵਾ, ਸੋ ਇਸ ਕਰਕੇ ਕਾਫੀ ਦਿੱਕਤ ਵੀ ਆਉਂਦੀ ਹੈ। ਪਰ ਦੇਖੋ ਤੁਸੀਂ ਉੱਥੋਂ ਚੱਲ ਕੇ ਇੱਥੇ ਤੱਕ, ਇੱਥੇ ਇਹ ਲੇਟੇ ਹੋਏ ਸੀ, ਮਾਲਿਸ਼ ਕਰਾ ਰਹੇ ਸੀ, ਪਰ ਅੱਜ ਇੱਥੋਂ ਤੁਰ ਕੇ ਉੱਥੇ ਤੱਕ ਪਹੁੰਚੇ ਆ।
ਜਿਹੜੇ ਆਪਣੇ ਮਣਕੇ ਡਿੱਗ ਜਾਂਦੇ ਆ, L four, L five, L six, ਠੀਕ ਹੈ ਜੀ, ਉਹਨਾਂ ਦੇ ਵਿੱਚ ਜਿਹੜੀਆਂ ਨਾੜਾਂ ਜਾਂਦੀਆਂ ਨੇ ਉਹ ਦੱਬ ਜਾਂਦੀਆਂ ਨੇ, ਜਿਹਦੇ ਕਰਕੇ ਆਪਾਂ ਨੂੰ ਸਾਟਿਕਾ ਦਾ ਜਿਹੜੀ ਪੇਨ ਹੋਣੀ ਸ਼ੁਰੂ ਹੋ ਜਾਂਦੀ ਆ, ਠੀਕ ਹੈ ਜੀ।
ਹੂੰ।
ਅਸੀਂ ਉਹਨਾਂ ਨੂੰ ਤਕਰੀਬਨ ਪੰਦਰਾਂ ਦਿਨ ਦੀ ਥੈਰੇਪੀ ਦਿੰਦੇ ਹਾਂ।
ਮਾਲਿਸ਼ ਜਿਹੜੀ ਉਸ ਤਰੀਕੇ ਦੇ ਨਾਲ ਕਰਦੇ ਆ ਕਿ ਜਿੱਥੇ ਦਰਦ ਵਾ, ਸਰੀਰ ਦੇ ਜਿਸ ਵੀ ਅੰਗ ਤੇ ਦਰਦ ਹੈ, ਉਹ ਦਰਦ ਜਿਹੜਾ ਜੜ ਤੋਂ ਖਤਮ ਹੋਵੇ। ਕਿ ਜਿਹੜੀ ਇਹ ਮਾਲਿਸ਼ ਕਰਦੇ ਆ ਬਿਲਕੁਲ ਥੋੜੇ ਟਾਈਮ ਦੇ ਵਿੱਚ ਹੀ, ਜਿੱਦਾਂ ਜਿੱਦਾਂ ਇਹਨਾਂ ਨੇ ਪ੍ਰੋਸੈਸ ਦੱਸਣਾ ਉਸ ਹਿਸਾਬ ਦੇ ਨਾਲ ਤੁਸੀਂ ਇਹ ਮਾਲਿਸ਼ ਜਿਹੜੀ ਕਰਵਾਣੀ ਹੈ। ਅਗਰ ਨਹੀਂ ਇੱਥੇ ਆ ਸਕਦੇ ਤਾਂ ਤੁਸੀਂ ਆਪਣੇ ਘਰ ਦੇ ਵਿੱਚ ਇਹ ਤੇਲ ਜਿਹੜਾ ਮੰਗਵਾ ਸਕਦੇ ਹੋ, ਜਿਸ ਦੇ ਨਾਲ ਤੁਸੀਂ ਜਿਹੜਾ ਦਰਦ ਨੂੰ ਠੀਕ ਕਰ ਸਕਦੇ ਹੋ।
ਮੇਰੀ ਆ ਸਰਵਾਈਕਲ ਸੀ, ਆ ਬਾਂਹ ਤੋਂ ਇੱਥੋਂ ਦੁਖਦੀ ਸੀ, ਹੁਣ ਤਾਂ ਠੀਕ ਆ।
ਅੱਛਾ, ਕਿੰਨਾ ਟਾਈਮ ਹੋ ਗਿਆ?
ਮੈਂ ਪਹਿਲਾਂ ਅੱਠ ਵਾਰੀ ਆਈ ਹਾਂ। ਹਾਂਜੀ ਹਾਂਜੀ ਹਾਂਜੀ
ਅੱਛਾ, ਅੱਠ ਵਾਰ ਤੁਸੀਂ ਆ ਚੁੱਕੇ ਹੋ ਤੇ ਹੁਣ ਬਿਲਕੁਲ ਇਹ ਸਰਵਾਈਕਲ ਦਾ ਦਰਦ ਗਾਇਬ ਹੋਇਆ ਫਿਰ?
ਹਾਂਜੀ ਹਾਂਜੀ।
ਤੁਹਾਡੀ ਕੀ ਸਮੱਸਿਆ ਸੀ?
ਮੇਰੀ ਡਿਸਕ ਦੀ ਪ੍ਰੋਬਲਮ ਸੀਗੀ। ਮੈਨੂੰ ਤਾਂ ਬਹੁਤ ਦਿੱਕਤ ਸੀਗੀ, ਮੈਂ ਕਾਫੀ ਦਵਾਈ ਵੀ ਖਾਧੀ ਸੀ, ਮੈਨੂੰ ਫਰਕ ਨਹੀਂ ਪੈਂਦਾ ਸੀਗਾ।
ਪਹਿਲਾਂ ਕਿੱਥੋਂ ਕਿੱਥੋਂ ਦਵਾਈ ਖਾ ਚੁੱਕੇ ਹੋ?
ਪਹਿਲਾਂ ਤਾਂ ਬਹੁਤ ਦਵਾਈ ਖਾਧੀ ਹੈ, ਚੱਬੇਵਾਲ ਤੋਂ ਖਾਧੀ, ਹੁਸ਼ਿਆਰਪੁਰ ਤੋਂ ਵੀ ਖਾਧੀ ਹੈ। ਹੁਣ ਨਹੀਂ ਆਰਾਮ ਨਹੀਂ ਆਇਆ।
ਹਾਂ, ਆਰਾਮ ਨਹੀਂ ਆਇਆ।
ਹਾਂਜੀ, ਹੁਣ ਠੀਕ ਹੈ।
ਇੱਥੇ ਦੋ ਵਾਰੀ ਦੇ ਵਿੱਚ ਹੀ ਫਰਕ ਲੱਗਾ ਤੁਹਾਨੂੰ?
ਹਾਂਜੀ ਹਾਂਜੀ, ਦੋ ਵਾਰੀ ਦੇ ਵਿੱਚ।
ਵੀ ਅੱਗੇ ਤੋਂ ਅੱਗੇ ਸ਼ੇਅਰ ਕਰੋ। ਬਹੁਤ ਲੋਕ ਤੁਹਾਡੇ ਘਰ ਦੇ ਵਿੱਚ ਹੋਣਗੇ, ਤੁਹਾਡੇ ਰਿਸ਼ਤੇਦਾਰੀ ਆਂਢ ਗੁਆਂਢ ਦੇ ਵਿੱਚ ਹੋਣਗੇ, ਜਿਨ੍ਹਾਂ ਤੱਕ ਤੁਸੀਂ ਇਹ ਵੀਡੀਓ ਪਹੁੰਚਾ ਸਕਦੇ ਹੋ ਤਾਂ ਜੋ ਹਰ ਘਰ ਦੇ ਵਿੱਚੋਂ ਜਿਹੜਾ ਇਹ ਦਰਦ ਹੈ ਉਹ ਕੱਢਿਆ ਜਾ ਸਕੇ। ਤੁਹਾਨੂੰ ਵੀ ਹਸਪਤਾਲ ਜਾਣ ਦੀ ਲੋੜ ਨਹੀਂ ਰਹੇਗੀ, ਡਾਕਟਰਾਂ ਦੇ ਧੱਕੇ ਖਾਣ ਦੀ ਲੋੜ ਨਹੀਂ ਰਹੇਗੀ, ਅਗਰ ਤੁਸੀਂ ਇਹ ਦੇਸੀ ਤੇਲ ਆਪਣੇ ਜੋੜਾਂ ਤੇ ਲਗਾ ਲਿਆ। ਸੋ ਬਿਲਕੁਲ ਜਿਸ ਮਾਲਿਸ਼ ਨੂੰ ਲਗਾਉਣ ਦੇ ਲਈ ਲੋਕ ਇੱਥੇ ਤੇਲ ਲੈਣ ਦੇ ਲਈ ਆਉਂਦੇ ਨੇ, ਆਪਣੇ ਜੋੜਾਂ ਦੇ ਦਰਦ ਨੂੰ ਠੀਕ ਕਰਦੇ ਆ, ਇੱਥੇ ਇਹ ਇਹਨਾਂ ਦਾ ਭਲਾ ਕਰ ਰਹੇ ਆ। ਇਹਨਾਂ ਦੀ ਮਾਲਿਸ਼ ਜਿਹੜੀ ਉਸ ਤਰੀਕੇ ਦੇ ਨਾਲ ਕਰਦੇ ਆ ਕਿ ਜਿੱਥੇ ਦਰਦ ਵਾ, ਸਰੀਰ ਦੇ ਜਿਸ ਵੀ ਅੰਗ ਤੇ ਦਰਦ ਹੈ, ਉਹ ਦਰਦ ਜਿਹੜਾ ਜੜ ਤੋਂ ਖਤਮ ਹੋਵੇ। ਸੋ ਮੈਮ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਸਾਡੇ ਆਉਣ 'ਤੇ। ਹਾਂਜੀ।
ਬਹੁਤ ਲੋਕਾਂ ਤੋਂ ਅਸੀਂ ਸੁਣਿਆ ਵੀ ਤੇ ਬਹੁਤ ਅਸੀਂ ਇਹਨਾਂ ਦੇ ਨਾਲ ਗੱਲਬਾਤ ਵੀ ਕੀਤੀ, ਕਹਿੰਦੇ ਮਣਕੇ ਵੀ ਦੂਰ ਹੋ ਜਾਂਦੇ ਆ, ਜਿਹੜੀ ਡਿਸਕ ਹਿੱਲੀ ਆ ਉਹ ਵੀ ਠੀਕ ਹੋ ਜਾਂਦੀ ਆ, ਹਰ ਦਰਦ ਠੀਕ ਹੋ ਰਿਹਾ। ਕੀ ਰਾਜ ਕੀ ਆ? ਤੁਹਾਡੇ ਹੱਥਾਂ ਦੇ ਵਿੱਚ ਰਾਜ ਆ ਕਿ ਤੇਲ ਦੇ ਵਿੱਚ ਰਾਜ ਆ?
ਮੈਮ, ਮੇਰੇ ਹੱਥਾਂ 'ਚ ਕੋਈ ਰਾਜ ਨਹੀਂ ਹੈ, ਤਾਂ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਜਿਹੜਾ ਤੇਲ ਦੇ ਨਾਲ ਇਹ ਠੀਕ ਹੋ ਰਹੇ ਆ।
ਹਾਂ
ਹਾਂਜੀ, ਤੇ ਤੇਲ ਦੇ ਨਾਲ ਹੀ ਅਸੀਂ ਤੇਲ ਦਿੰਦੇ ਹਾਂ, ਆਯੁਰਵੈਦਿਕ ਤੇਲ ਹੈਗਾ ਆਪਣਾ।
ਹਾਂ
ਹਾਂਜੀ, ਇਹ ਹੈਗਾ ਡੀ ਐਮ ਰੁਦਰਾਕਸ਼ ਪੇਨ ਆਇਲ, ਇਹ ਗੌਰਮੈਂਟ ਵੱਲੋਂ ਸਰਟੀਫਾਈਡ ਹੈਗਾ ਆ।
ਹਾਂ
ਠੀਕ ਹੈ ਜੀ, ਇਹ ਜਿਹੜਾ ਸ਼ਿਲਾਜੀਤ ਤੋਂ ਬਣਿਆ ਹੋਇਆ ਇੱਕ।
ਮਤਲਬ ਇਸ ਸ਼ੀਸ਼ੀ ਦੇ ਵਿੱਚ ਤੁਸੀਂ ਲੋਕਾਂ ਦੇ ਦਰਦਾਂ ਦਾ ਹੱਲ ਲੱਭ ਕੇ ਬੈਠੇ ਹੋ। ਇਹ ਤੇਲ ਵੀ ਤੁਸੀਂ ਖੁਦ ਤਿਆਰ ਕੀਤਾ?
ਹਾਂਜੀ ਬਿਲਕੁਲ। ਨਹੀਂ, ਦੇਖੋ, ਇਹ ਜਿਹੜੀ ਸਾਡੀ ਕੰਪਨੀ ਹੈਗੀ ਆ, ਤਕਰੀਬਨ ਸਤਾਰਾਂ ਸਾਲ ਤੋਂ ਇਹ ਤਿਆਰ ਕਰ ਰਹੀ ਹੈ ਤੇਲ, ਇਹ ਗੌਰਮੈਂਟ ਵੱਲੋਂ ਅਪਰੂਵਡ ਆ। ਠੀਕ ਹੈ ਜੀ, ਇਹ ਤੇਲ।
ਹਾਂ।
ਹਾਂਜੀ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਕੋਈ ਸਕਿਨ 'ਤੇ ਪ੍ਰੋਬਲਮ ਨਹੀਂ ਆਉਂਦੀ ਹੈਗੀ।
ਅੱਛਾ, ਫਿਰ ਤੁਸੀਂ ਮਲਦੇ ਹੋ, ਮਤਲਬ ਜਿੱਥੇ ਮਰਜ਼ੀ ਦਰਦ ਹੋਵੇ?
ਬਿਲਕੁਲ ਹਾਂਜੀ, ਜਿਵੇਂ ਸਰਵਾਈਕਲ ਦੀ, ਕਮਰ ਦੀ, ਇਹ ਗੋਡਿਆਂ ਦੀ, ਕਿਤੇ ਵੀ ਬਾਹਰਲੇ ਜੁਆਇੰਟ ਪੇਨ ਤੇ, ਸ਼ੋਲਡਰ ਤੇ ਕਿਤੇ ਵੀ ਹੈਗੀ ਦਰਦ, ਕਿਤੇ ਵੀ ਲਗਾ ਸਕਦਾ ਇਹਨੂੰ।
ਅੱਛਾ, ਤੇ ਹੁਣ ਇਹ ਜਿਹੜੇ ਮਰੀਜ਼ ਆਏ ਆ, ਇਹਨਾਂ ਦੇ ਕਿੱਥੇ ਦਰਦ ਹੋ ਰਿਹਾ?
ਇਹਨਾਂ ਦੇ ਇੱਕ ਤਾਂ ਹੈ ਮਣਕਿਆਂ ਦੇ ਵਿੱਚ ਪ੍ਰੋਬਲਮ ਹੈ, ਕਮਰ ਦੇ ਵਿੱਚ, ਤੇ ਆ ਜਿਹੜੀ ਬੈਕ ਵਾਲੀ ਚੀਜ਼ ਇਹਦੇ ਵਿੱਚ ਪ੍ਰੋਬਲਮ ਹੈਗੀ ਆ। ਹਾਂਜੀ।
ਅੱਛਾ, ਤੇ ਤੁਸੀਂ ਹੁਣ ਇਹਦੇ ਮਾਲਿਸ਼ ਕੀਤੀ ਹੈ ਇੱਥੇ?
ਹਾਂਜੀ, ਇਹਨਾਂ ਦੀ ਆਹ ਪਹਿਲਾਂ ਅਸੀਂ ਉੱਪਰਲੀ ਮਾਲਿਸ਼ ਕਰੀ ਦੀ, ਫਿਰ ਬਾਅਦ ਵਿੱਚ ਇਹਨਾਂ ਦੀ ਆਹ ਬਾਅਦ 'ਚ ਮਾਲਿਸ਼ ਕਰੀ ਦੀ ਆ।
ਅੱਛਾ, ਮੈਂ ਕੈਮਰਾਮੈਨ ਨੂੰ ਕਹੂੰਗੀ ਥੋੜਾ ਨੇੜੇ ਹੋ ਕੇ ਦਿਖਾਓ ਕਿ ਕਿਸ ਤਰੀਕੇ ਦੇ ਨਾਲ ਇਹ ਮਾਲਿਸ਼ ਕਰਦੇ ਆ, ਕਿਉਂਕਿ ਅਸੀਂ ਬਾਜ਼ਾਰ ਦੇ ਵਿੱਚ ਅਕਸਰ ਇਹ ਚੀਜ਼ਾਂ ਸੁਣਦੇ ਆ ਕਿ ਬਹੁਤ ਸਾਰੇ ਤੇਲ ਜਿਹੜੇ ਹੁੰਦੇ ਆ, ਬਹੁਤ ਸਾਰੀਆਂ ਅਸੀਂ ਦਵਾਈਆਂ ਵੀ ਸੁਣਦੇ ਆ, ਪਰ ਕਈ ਵਾਰ ਲੋਕਾਂ ਨੂੰ ਆਰਾਮ ਆਉਂਦਾ ਜਾਂ ਕੁਝ ਸਮੇਂ ਦੇ ਲਈ ਆਉਂਦਾ। ਪਰ ਇਹਨਾਂ ਨੇ ਕਿਹਾ ਹੈ ਕਿ ਬਿਲਕੁਲ ਅਸੀਂ ਗਵਰਨਮੈਂਟ ਸਰਟੀਫਾਈਡ ਕੰਮ ਕਰਦੇ ਆ, ਜਿਹੜਾ ਸਾਡਾ ਤੇਲ ਹੈ ਉਹ ਬੜੀ ਆਸਾਨੀ ਦੇ ਨਾਲ ਲੋਕਾਂ ਦਾ ਦਰਦ ਜਿਹੜਾ ਹੈ ਬਿਲਕੁਲ ਖਤਮ ਕਰ ਦਿੰਦਾ ਹੈ। ਸੋ ਮੈਂ ਇਹ ਵੀ ਪੁੱਛਣਾ ਚਾਹੂੰਗੀ ਕਿ ਕਿੰਨਾ ਕੁ ਟਾਈਮ ਲੱਗਦਾ ਵਾ ਇਹ ਦਰਦ ਠੀਕ ਹੋਣ ਦੇ ਵਿੱਚ, ਕਿੰਨੀ ਕੁ ਵਾਰ ਮਾਲਿਸ਼ ਕਰਾਣੀ ਪੈਂਦੀ ਹੈ?
ਤਕਰੀਬਨ ਅਸੀਂ ਪੰਦਰਾਂ ਤੋਂ ਵੀਹ ਦਿਨਾਂ ਦਾ ਟਾਈਮ ਦਿੰਦੇ, ਟਾਈਮ ਪੀਰੀਅਡ ਦਿੰਦੇ ਵੀ ਤੁਸੀਂ ਇੱਕ ਦਿਨ ਛੱਡ ਕੇ ਸਾਡੇ ਕੋਲ ਆ ਜਾਓ, ਕਿਉਂਕਿ ਸਾਡੇ ਕੋਲ ਫਿਰ ਜਗ੍ਹਾ ਥੋੜ੍ਹੀ ਕਰਕੇ ਰੱਸ਼ ਵੀ ਹੁੰਦਾ ਆ।
ਹੂੰ
ਅਸੀਂ ਇੱਕ ਦਿਨ ਛੱਡ ਕੇ ਪੇਸ਼ੈਂਟ ਨੂੰ ਬੁਲਾਉਂਦੇ ਹਾਂ, ਕਿਉਂਕਿ ਸਾਰਿਆਂ ਦੀ ਵਾਰੀ ਦੀ ਵਾਰੀ ਆ ਸਕੇ, ਹੈ ਨਾ, ਵੀ ਸਾਨੂੰ ਵੀ ਈਜ਼ਲੀ ਜਿਹੜੀ ਅਸੀਂ ਕੰਮ ਕਰ ਸਕੀਏ।
ਹੂੰ
ਹਾਂਜੀ।
ਅੱਛਾ, ਕਿੰਨੀ ਕੁ ਗਿਣਤੀ ਦੇ ਵਿੱਚ ਮਰੀਜ਼ ਤੁਹਾਡੇ ਕੋਲ ਆ ਜਾਂਦੇ ਆ?
ਤਕਰੀਬਨ ਸਾਡੇ ਦੇ ਇੱਕ ਦਿਨ ਦੇ ਵਿੱਚ ਯਾਨੀ ਕਿ ਵੀਹ ਤੋਂ ਪੱਚੀ ਆ ਜਾਂਦੇ ਆ ਪੇਸ਼ੈਂਟ।
ਵੀਹ ਤੋਂ ਪੱਚੀ ਮਰੀਜ਼ ਆ ਜਾਂਦੇ ਆ।
ਹਾਂਜੀ ਬਿਲਕੁਲ ਜੀ।
ਸੋ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰ ਸਕਦੇ ਹਾਂ?
ਬਿਲਕੁਲ ਜੀ, ਹਾਂਜੀ ਸਰ, ਉਹਨਾਂ ਨਾਲ
ਬਾਬਾ ਜੀ, ਕਿੱਦਾਂ, ਠੀਕ ਹੋ?
ਹਾਂਜੀ, ਠੀਕ ਹੈ ਜੀ।
ਕਿੰਨੇ ਕੁ ਸਾਲ ਦੀ ਆਪਣੀ ਉਮਰ ਆ?
ਮੇਰੀ ਸੱਠ ਸਾਲ ਦੀ ਉਮਰ ਹੋ ਗਈ।
ਤੇ ਕਿੱਥੇ ਦਰਦ ਹੁੰਦਾ ਸੀ?
ਮੇਰੇ ਅਸਲ 'ਚ ਉੱਪਰਲੇ ਜਿਹੜੇ ਮਣਕੇ ਆ ਧੌਣ ਦੇ, ਇਹਨਾਂ ਦੇ ਵਿੱਚ ਪ੍ਰੋਬਲਮ ਹੈ, ਜਿਹਦੇ ਕਰਕੇ ਮੇਰੇ ਹੱਥ ਸੁੰਨ ਹੋਏ ਹੋ ਆ ਅਤੇ ਲੱਤ ਜਿਹੜੀਆਂ ਉਹ ਲੜਖੜਾਉਂਦੀਆਂ ਤੁਰਨ ਲੱਗਿਆਂ।
ਹੂੰ ਅੱਛਾ, ਤੇ ਹੁਣ ਕਿੱਦਾਂ ਫਿਰ, ਪਹਿਲੀ ਵਾਰ ਮਾਲਿਸ਼ ਕਰਾਉਣ ਆਏ ਹੋ ਜਾਂ ਕਿੰਨਵੀਂ ਵਾਰ?
ਨਹੀਂ, ਮੇਰੀ ਬਾਰ ਬਾਰ੍ਹਵੀਂ ਥੈਰੇਪੀ ਹੈ ਇੱਥੇ।
ਬਾਰ੍ਹਵੀਂ ਥੈਰੇਪੀ ਲੈ ਰਹੇ ਹੋ।
ਹਾਂਜੀ।
ਕਿੰਨਾ ਕੁ ਫਿਰ ਫਰਕ ਲੱਗ ਰਿਹਾ ਪਹਿਲਾਂ ਨਾਲੋਂ?
ਮੈਨੂੰ ਤੁਰਨ ਫਿਰਨ ਦੇ ਵਿੱਚ ਕਾਫੀ ਫਰਕ ਲੱਗਦਾ ਜੀ।
ਤੁਰਨ ਫਿਰਨ ਦੇ ਵਿੱਚ। ਪਹਿਲਾਂ ਕੀ ਦਿੱਕਤ ਆ ਰਹੀ ਸੀ? ਬੈਠ ਵੀ ਨਹੀਂ ਹੁੰਦਾ ਸੀ, ਖੜੇ ਵੀ ਨਹੀਂ ਹੋ ਪਾਉਂਦਾ ਸੀ?
ਮੇਰੀ ਪਹਿਲਾਂ ਇੱਦਾਂ ਵੀ ਜਦੋਂ ਮੈਂ ਤੁਰਦਾ ਸੀ ਤਾਂ ਮੇਰਾ ਲੱਕ ਆਕੜ ਜਾਂਦਾ ਸੀ ਅਤੇ ਗੋ ਗੋਡਿਆਂ ਦੀ ਬੈਕ ਸਾਈਡ 'ਤੇ ਜਿਹੜੀਆਂ ਨਾੜਾਂ ਇਹ ਆਕੜ ਜਾਂਦੀਆਂ ਸੀ।
ਹੂੰ ਅੱਛਾ।
ਅਤੇ ਹੁਣ ਇਹ ਆ ਵੀ ਮੈਂ ਆਰਾਮ ਦੇ ਨਾਲ ਚਾਰ ਪੰਜ ਸੌ ਮੀਟਰ ਜਿਹੜਾ ਉਹ ਚੱਲ ਸਕਦਾ ਹਾਂ।
ਤੇ ਮੈਨੂੰ ਮਾੜਾ ਜਿਹਾ ਤੁਸੀਂ ਖੜੇ ਹੋ ਕੇ ਪੈਰਾਂ ਪਰ ਦਿਖਾਓਗੇ? ਅਸੀਂ ਵੀ ਦੇਖੀਏ ਆਪਣੀਆਂ ਅੱਖਾਂ ਦੇ ਨਾਲ ਤੇ ਸਾਰਿਆਂ ਨੂੰ ਦਿਖਾਈਏ ਕਿ ਜਿਹੜੀ ਇਹ ਮਾਲਿਸ਼ ਕਰਦੇ ਆ, ਬਿਲਕੁਲ ਥੋੜੇ ਟਾਈਮ ਦੇ ਵਿੱਚ ਹੀ ਜਿੱਦਾਂ ਜਿੱਦਾਂ ਇਹਨਾਂ ਨੇ ਪ੍ਰੋਸੈਸ ਦੱਸਣਾ, ਉਸ ਹਿਸਾਬ ਦੇ ਨਾਲ ਤੁਸੀਂ ਇਹ ਮਾਲਿਸ਼ ਜਿਹੜੀ ਕਰਵਾਉਣੀ ਹੈ। ਅਗਰ ਨਹੀਂ ਇੱਥੇ ਆ ਸਕਦੇ ਤਾਂ ਤੁਸੀਂ ਆਪਣੇ ਘਰ ਦੇ ਵਿੱਚ ਇਹ ਤੇਲ ਜਿਹੜਾ ਮੰਗਵਾ ਸਕਦੇ ਹੋ, ਲੈ ਕੇ ਜਾ ਸਕਦੇ ਹੋ, ਜਿਸ ਦੇ ਨਾਲ ਤੁਸੀਂ ਜਿਹੜਾ ਦਰਦ ਨੂੰ ਠੀਕ ਕਰ ਸਕਦੇ ਹੋ। ਹੁਣ ਮੈਨੂੰ ਤੁਸੀਂ ਨਾ ਇੱਥੋਂ ਲੈ ਕੇ ਉੱਥੇ ਤੱਕ ਤੁਰ ਕੇ ਦਿਖਾਣਾ, ਦੇਖੋ ਤਾਂ ਸਹੀ ਤਰੀਕੇ ਨਾਲ ਤੁਰ ਹੋ ਪਾਉਂਦਾ ਵਾ। ਸੋ ਬਿਲਕੁਲ ਬਾਬਾ ਜੀ ਦੀ ਸੱਠ ਸਾਲ ਦੀ ਉਮਰ ਹੈ। ਸਾਡੇ ਘਰਾਂ ਦੇ ਵਿੱਚ ਵੀ ਬਜ਼ੁਰਗ ਹੁੰਦੇ ਆ, ਸਾਡੇ ਪਿਤਾ ਦੀ ਉਮਰ ਦੇ ਹੁੰਦੇ ਆ ਲੋਕ। ਕਈ ਵਾਰ ਜਿਹੜੇ ਆ ਬਜ਼ੁਰਗ ਉਮਰੇ ਦਰਦ ਕਾਫੀ ਜ਼ਿਆਦਾ ਹੋ ਜਾਂਦਾ ਵਾ, ਸੋ ਇਸ ਕਰਕੇ ਕਾਫੀ ਦਿੱਕਤ ਵੀ ਆਉਂਦੀ ਹੈ। ਪਰ ਦੇਖੋ ਤੁਸੀਂ ਉੱਥੋਂ ਚੱਲ ਕੇ ਇੱਥੇ ਤੱਕ, ਇੱਥੇ ਇਹ ਲੇਟੇ ਹੋਏ ਸੀ, ਮਾਲਿਸ਼ ਕਰਾ ਰਹੇ ਸੀ, ਪਰ ਅੱਜ ਇੱਥੋਂ ਤੁਰ ਕੇ ਉੱਥੇ ਤੱਕ ਪਹੁੰਚੇ ਆ। ਪੈਰਾਂ ਦੇ ਵਿੱਚ ਸੂਜਨ ਹੋ ਗਈ ਹੈ, ਸਰਵਾਈਕਲ ਦਾ ਦਰਦ ਹੈ, ਹੋਰ ਕੋਈ ਸਰੀਰ ਦੇ ਕਿਸੇ ਵੀ ਜੋੜ ਦੇ ਵਿੱਚ।
ਹਾਂਜੀ, ਇਹ ਮੈਮ ਇਹਨਾਂ ਨੂੰ ਜਿੱਦਾਂ ਸਰਵਾਈਕਲ ਦੀ ਪ੍ਰੋਬਲਮ ਸੀ, ਇਹਨਾਂ ਨੇ ਪਹਿਲਾਂ ਆਪਰੇਸ਼ਨ ਕਰਵਾਇਆ ਹੋਇਆ ਹੈ ਆਪਣਾ, ਹੈ ਨਾ।
ਹੂੰ
ਅਤੇ ਇਹਨਾਂ 'ਤੇ ਹੁਣ ਜਿਹੜਾ ਮਣਕਾ ਸੀ ਸੈਵਨ 'ਤੇ ਜਿਹੜੀ ਪ੍ਰੋਬਲਮ ਆਈ ਹੋਈ ਆ ਇਹਨਾਂ ਦੀ, ਜਿਹੜੇ ਇਹਨਾਂ ਦੇ ਹੱਥਾਂ ਦੇ ਵੀ ਗ੍ਰਿਪ ਤਾਂ ਸਹੀ ਆ, ਲੇਕਿਨ ਕੋਈ ਚੀਜ਼ ਨਹੀਂ ਇਹਨਾਂ ਤੋਂ ਫੜ ਹੁੰਦੀ।
ਹੂੰ
ਜਿਵੇਂ ਆਪਣਾ ਬਟਨ ਲਗਾਉਣਾ ਆ, ਸਾਬਣ ਦੀ ਟਿੱਕੀ ਲਗਾਉਣੀ, ਉਹ ਹੱਥੋਂ ਡਿੱਗ ਜਾਂਦੀ। ਜੇ ਆਪਾਂ ਕਹੀਏ ਵੀ ਸਾਡਾ ਹੱਥ ਫੜ ਲਓ, ਹੱਥ ਆਪਾਂ ਇਹਨਾਂ ਤੋਂ ਹੱਥ ਨਹੀਂ ਛੁਡਾ ਸਕਦੇ।
ਹੂੰ
ਇਹ ਨੈਚੁਰਲ ਥੈਰੇਪੀ ਆਪਾਂ ਇਹਨਾਂ ਨੂੰ ਦਈਏ ਤਾਂ ਇਹਨਾਂ ਦੀ ਜਿਹੜੀ ਪ੍ਰੋਬਲਮ ਹੈ ਉਹ ਠੀਕ ਵੀ ਹੋ ਜਾਣੀ ਆ।
ਜੀ।
ਲੇਕਿਨ ਇਹਨਾਂ ਨੇ ਇੱਕ ਤਾਂ ਆਪਰੇਸ਼ਨ ਕਰਾਇਆ ਹੋਇਆ, ਆਪਰੇਸ਼ਨ ਵਾਲੇ ਨੂੰ ਆਪਾਂ ਹੱਥ ਨਹੀਂ ਪਾਉਂਦੇ।
ਹੂੰ
ਫਿਰ ਵੀ ਚਲੋ ਮੈਂ ਵਾਹਿਗੁਰੂ ਜੀ ਮੂਹਰੇ ਅਰਦਾਸ ਕਰਦੀ ਹਾਂ, ਇਹ ਜਲਦੀ ਤੋਂ ਜਲਦੀ ਠੀਕ ਹੋ ਜਾਣਾ, ਹੈ ਨਾ।
ਹੂੰ
ਅਤੇ ਇਹ ਦੇਖੋ ਰਿਟਾਇਰ ਸੀ I D officer ਨੇ।
ਓਕੇ। ਸੋ ਬਿਲਕੁਲ ਸਰਵਾਈਕਲ ਦਾ ਦਰਦ ਜਿਹੜਾ ਕਈ ਵਾਰ ਨਾ ਸਾਨੂੰ ਬਹੁਤ ਜ਼ਿਆਦਾ ਦਿੱਕਤ ਦਿੰਦਾ, ਅਸੀਂ ਕੋਈ ਕੰਮ ਜਿਹੜਾ ਸਹੀ ਤਰੀਕੇ ਨਾਲ ਨਹੀਂ ਕਰ ਪਾਉਂਦੇ, ਉਹ ਦਰਦ ਨਹੀਂ ਜਿਹੜਾ ਸਾਨੂੰ ਜੀਣ ਦਿੰਦਾ। ਹੱਥਾਂ ਦੇ ਨਾਲ ਜਿਹੜੀ ਆ ਪੂਰੀ ਉਸ ਤਰੀਕੇ ਤੇ ਉਸ ਅੰਗ ਤੇ ਪੂਰਾ ਟਾਰਗੇਟ ਕਰਕੇ ਉੱਥੇ ਮਾਲਿਸ਼ ਕੀਤੀ ਜਾ ਰਹੀ ਹੈ ਤਾਂ ਜੋ ਇਹ ਦਰਦ ਜਿਹੜਾ ਇੱਥੋਂ ਗਾਇਬ ਹੋਵੇ। ਸੋ ਬਿਲਕੁਲ ਰੱਬ ਦਾ ਨਾਮ ਲੈ ਕੇ ਜਿਹੜਾ ਵਾ ਅਰਦਾਸ ਵੀ ਕੀਤੀ ਜਾਂਦੀ ਹੈ ਕਿ ਪ੍ਰਮਾਤਮਾ ਜਿਹੜਾ ਇੱਥੇ ਆਉਣ ਵਾਲੇ ਹਰ ਬੰਦੇ ਨੂੰ ਜਿਹੜਾ ਉਹ ਤੰਦਰੁਸਤੀ ਦੇਵੇ। ਹਰ ਘਰ ਜੋੜਾਂ ਦਾ ਦਰਦ, ਦਵਾਈਆਂ ਵੀ ਅਸੀਂ ਖਾਈ ਜਾਂਦੇ ਆ, ਹਸਪਤਾਲਾਂ ਦੇ ਚੱਕਰ ਵੀ ਲਗਾਈ ਜਾਂਦੇ ਆ, ਪਰ ਇਸ ਦਾ ਹੱਲ ਕੀ ਹੈ, ਕਦੇ ਸੋਚਿਆ ਤੁਸੀਂ? ਸੋ ਐਕਸਪਰਟ ਸਾਡੇ ਨਾਲ ਮੌਜੂਦ ਨੇ। ਮੈਮ, ਅਸੀਂ ਦੇਖਿਆ ਕਿੱਦਾਂ ਮਰੀਜ਼ਾਂ ਨੇ ਵੀ ਸਾਨੂੰ ਦੱਸਿਆ ਤੁਸੀਂ ਕਿੱਦਾਂ ਆਪਣੇ ਹੱਥਾਂ ਦੇ ਨਾਲ ਮਤਲਬ ਮਾਲਿਸ਼ ਕਰਦੇ ਹੋ, ਕਿਸ ਤਰੀਕੇ ਦੇ ਨਾਲ ਇਹ ਤੇਲ ਜਿਹੜਾ ਤੁਸੀਂ ਬਣਾਇਆ ਹੋਇਆ ਹੈ, ਕੀ ਕੀ ਇਹਦੇ ਫਾਇਦੇ ਨੇ, ਹੁਣ ਤੱਕ ਕਿੰਨੇ ਕੁ ਤੁਸੀਂ ਇਹਦੇ ਨਾਲ ਦਰਦ ਜਿਹੜੇ ਖਤਮ ਕਰ ਚੁੱਕੇ ਹੋ?
ਹਾਂਜੀ ਮੈਮ, ਇਹਦੇ ਫਾਇਦੇ ਨੇ ਹੈਗੇ ਜਿੰਨੇ ਆਪਣੇ ਜੋੜਾਂ ਦੇ ਦਰਦ ਆ, ਡਿਸਕ ਦੀ ਪ੍ਰੋਬਲਮ ਹੈਗੀ, ਸਰਵਾਈਕਲ ਦੀ ਹੈਗੀ, ਸ਼ੋਲਡਰ 'ਚ ਪ੍ਰੋਬਲਮ ਆ, ਗੋਡਿਆਂ 'ਚ ਆ, ਇਹ ਸਾਰੇ ਯਾਨੀ ਕਿ ਮਰੀਜ਼ ਠੀਕ ਹੋ ਜਾਂਦੇ। ਜੇ ਕੋਈ ਜਿਹੜੇ ਆਪਣੇ ਮਣਕੇ ਡਿੱਗ ਜਾਂਦੇ ਆ, L four, L five, L six, ਠੀਕ ਹੈ ਜੀ, ਉਹਨਾਂ ਦੇ ਵਿੱਚ ਜਿਹੜੀਆਂ ਨਾੜਾਂ ਜਾਂਦੀਆਂ ਨੇ ਉਹ ਦੱਬ ਜਾਂਦੀਆਂ ਨੇ, ਜਿਹਦੇ ਕਰਕੇ ਆਪਾਂ ਨੂੰ ਸਾਟਿਕਾ ਦਾ ਜਿਹੜੀ ਪੇਨ ਹੋਣੀ ਸ਼ੁਰੂ ਹੋ ਜਾਂਦੀ ਆ, ਠੀਕ ਹੈ ਜੀ।
ਹੂੰ
ਅਸੀਂ ਉਹਨਾਂ ਨੂੰ ਤਕਰੀਬਨ ਪੰਦਰਾਂ ਦਿਨ ਦੀ ਥੈਰੇਪੀ ਦਿੰਦੇ ਹਾਂ, ਪੰਦਰਾਂ ਦਿਨ ਅਸੀਂ ਬੁਲਾਉਂਦੇ ਹਾਂ ਅਤੇ ਪੰਦਰਾਂ ਦਿਨਾਂ ਬਾਅਦ ਅਸੀਂ ਉਹਨਾਂ ਦੇ ਜਿਹੜੇ ਅਸੀਂ ਮਣਕੇ ਆਪਣੀ ਟੀਮ ਨੂੰ ਬੁਲਾ ਕੇ ਅਸੀਂ ਮਣਕੇ ਉਹਨਾਂ ਦੇ ਚੱਕਦੇ ਹਾਂ, ਠੀਕ ਹੈ ਜੀ।
ਹੂੰ
ਅਤੇ ਮਣਕੇ ਵੀ ਅਸੀਂ ਗਰੰਟੀ ਦੇ ਨਾਲ ਚੱਕਦੇ ਹਾਂ ਕਿ ਉਹਨਾਂ ਨੂੰ ਜਿਹੜੀ ਦੁਬਾਰਾ ਜਿਹੜੀ ਆ ਬੈਕ ਵਿੱਚ ਪ੍ਰੋਬਲਮ ਆਉਂਦੀ, ਪੂਰੀ ਲੱਤ ਵਿੱਚ ਦਰਦ ਜਾਂਦੀ ਹੈ, ਉਹ ਤੋਂ ਰਾਹਤ ਮਿਲਦੀ ਹੈ ਉਹਨਾਂ ਨੂੰ। ਜਿਹੜੇ ਗੋਡਿਆਂ ਦੇ ਵਿੱਚ ਵੀ ਪ੍ਰੋਬਲਮ ਆਉਂਦੀ, ਉਹ ਵੀ ਬੈਕ ਕਰਕੇ ਹੀ ਜ਼ਿਆਦਾ ਪ੍ਰੋਬਲਮ ਆਉਂਦੀ ਆ।
ਜਿੱਦਾਂ ਘਰ ਦੇ ਵਿੱਚ ਲੇਡੀਜ਼ ਆ, ਘਰ ਦੇ ਕੰਮ ਜ਼ਿਆਦਾ ਕਰਦੀਆਂ, ਲੇਡੀਜ਼ ਨੂੰ ਬਹੁਤ ਜ਼ਿਆਦਾ ਕਮਰ ਦੇ ਦਰਦ ਦੀ ਜਿਹੜੀ ਪ੍ਰੋਬਲਮ ਆਉਂਦੀ, ਜਿਹੜੇ ਆਫਿਸ ਦੇ ਵਿੱਚ ਵੀ ਕੰਮ ਕਰਦੇ ਆ, ਸਿੱਧੇ ਨਹੀਂ ਹੋ ਪਾਉਂਦੇ ਕਈ ਵਾਰ, ਤੇ ਤੁਸੀਂ ਮਤਲਬ ਉਹਨਾਂ ਦੇ ਲਈ ਇਹ ਤੇਲ ਤਿਆਰ ਕੀਤਾ, ਕਿੰਨੇ ਕੁ ਟਾਈਮ ਦੇ ਵਿੱਚ ਆਰਾਮ ਦਿੰਦਾ?
ਤਕਰੀਬਨ ਅਸੀਂ ਉਹਨਾਂ ਨੂੰ ਇਹ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਆਰਾਮ ਦੇਣਾ ਸ਼ੁਰੂ ਕਰ ਦਿੰਦਾ ਆ। ਜਿਵੇਂ ਅਸੀਂ ਉਹਨਾਂ ਨੂੰ ਦੱਸਦੇ ਹਾਂ ਵੀ ਇਸੇ ਤਰ੍ਹਾਂ ਹੀ ਮਸਾਜ ਕਰੋ ਜਿਵੇਂ ਮੈਂ ਕਰਦੀ ਹਾਂ। ਇੱਕ ਤਾਂ ਨੋਰਮਲੀ ਤੇਲ ਲਾ ਕੇ ਆਪਾਂ ਛੱਡ ਦਿੰਦੇ ਹਾਂ, ਉਹਦੇ ਨਾਲ ਜਿਹੜੇ ਆਪਾਂ ਪੁਆਇੰਟਾਂ ਰਾਹੀਂ ਉਹਨਾਂ ਦੀ ਮਸਾਜ ਕਰਨੀ, ਉਹ ਜ਼ਿਆਦਾ ਉਹਨਾਂ ਨੂੰ ਯਾਨੀ ਕਿ ਲਾਭ ਮਿਲਦਾ ਆ, ਠੀਕ ਹੈ ਜੀ।
ਹੂੰ
ਅਸੀਂ ਉਹਨਾਂ ਨੂੰ ਕਹਿੰਦੇ ਅਸੀਂ ਤੁਹਾਨੂੰ ਵੀਡੀਓ ਬਣਾ ਕੇ ਭੇਜਦੇ ਹਾਂ ਵੀ ਤੁਸੀਂ ਇਸੇ ਤਰ੍ਹਾਂ ਆਪਣੀ ਥੈਰੇਪੀ ਕਰਵਾ ਲਓ, ਆਪਣੇ ਘਰ ਦੇ ਮੈਂਬਰ ਦੇ ਕੋਲੋਂ ਕਰਵਾ ਲਓ, ਜਿਹੜਾ ਤੁਸੀਂ ਜਲਦੀ ਹੀ ਠੀਕ ਹੋ ਜਾਓਗੇ, ਠੀਕ ਹੈ ਜੀ।
ਹੂੰ ਕਿੰਨੀ ਕੁ ਉਮਰ ਦੇ ਲੋਕ ਜਿਹੜੇ ਇਹਨੂੰ ਇਸਤੇਮਾਲ ਕਰ ਸਕਦੇ ਆ? ਕਿਉਂਕਿ ਅੱਜ ਆਪਾਂ ਇਹ ਨਹੀਂ ਕਹਿੰਦੇ ਕਿ ਉਮਰ ਜ਼ਿਆਦਾ ਵਾ ਤਾਂ ਦਰਦ ਆ, ਹੁਣ ਤਾਂ ਬੱਚਿਆਂ ਨੂੰ ਵੀ ਇਹ ਦਰਦ ਸ਼ੁਰੂ ਹੋ ਗਿਆ ਵਾ, ਕਿਤੇ ਵੀ ਜੋੜਾਂ ਦੇ ਵਿੱਚ ਦਰਦ ਹੋਣ ਲੱਗ ਜਾਂਦਾ ਵਾ। ਪਹਿਲਾਂ ਤਾਂ ਮੈਨੂੰ ਇਹ ਦੱਸੋ, ਇਹ ਦਰਦ ਜਿਹੜੇ ਆ ਹੁੰਦੇ ਕਿੱਦਾਂ ਵਾ, ਤੇ ਇਹਦਾ ਫਿਰ ਜਿਹੜਾ ਤੁਸੀਂ ਹੱਲ ਕੱਢਿਆ ਵਾ, ਇਹ ਹਰ ਕੋਈ ਯੂਜ਼ ਕਰ ਸਕਦਾ?
ਹਾਂਜੀ, ਇਹਨੂੰ ਹਰ ਕੋਈ ਯੂਜ਼ ਕਰ ਸਕਦਾ। ਦਸ ਸਾਲ ਦੇ ਉੱਪਰਲੀ ਉਮਰ ਦਾ ਕੋਈ ਵੀ ਪਰਸਨ ਇਹਨੂੰ ਯੂਜ਼ ਕਰ ਸਕਦਾ। ਇਹਦਾ ਕੋਈ ਸਾਈਡ ਇਫੈਕਟ ਨਹੀਂ। ਨੋਰਮਲ ਆਪਾਂ ਮੈਂ ਹੱਥਾਂ ਦੇ ਨਾਲ ਜਿੰਨੀ ਵਾਰ ਮਰਜ਼ੀ ਇਹਨੂੰ ਮਾਲਿਸ਼ ਕਰਦੇ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਇਹ ਗੌਰਮੈਂਟ ਵੱਲੋਂ ਬਕਾਇਦਾ ਇਹਦਾ ਲਾਇਸੈਂਸ ਬਣਿਆ ਹੋਇਆ ਸਾਡੇ ਕੋਲ, ਠੀਕ ਹੈ ਜੀ। ਇਹਦਾ ਯਾਨੀ ਕਿ ਕੋਈ ਵੀ ਇਹਦਾ ਨੁਕਸਾਨ ਨਹੀਂ ਹੈਗਾ, ਠੀਕ ਹੈ ਜੀ।
ਹੂੰ
ਹਾਂਜੀ, ਦਰਦ ਹੋਣ ਦਾ ਕਾਰਨ ਹੁੰਦਾ ਆਪਣੇ ਜਿਹੜੇ ਮਣਕੇ ਆ, ਮਣਕੇ ਚਾਹੇ ਸਰਵਾਈਕਲ ਦੇ ਹੁੰਦੇ ਆ ਚਾਹੇ ਹੁਣ ਕਮਰ ਦੇ, ਮਣਕਿਆਂ ਕਰਕੇ ਹੀ ਗਾਹਾਂ ਪ੍ਰੋਬਲਮ ਵੱਧਦੀ ਆ।
ਹੂੰ ਤੇ ਜਿਹੜੇ ਹੁਣ ਜਿੱਦਾਂ ਦੂਰ ਬੈਠੇ ਆ, ਉਹ ਤੁਹਾਡੇ ਤੋਂ ਇਹ ਤੇਲ ਮੰਗਵਾਉਣਾ ਚਾਹੁੰਦੇ ਆ, ਕਿੱਦਾਂ ਤੁਹਾਡੇ ਤੱਕ ਪਹੁੰਚ ਕਰ ਸਕਦੇ ਆ?
ਹਾਂਜੀ। ਉਹ ਸਾਡੇ ਕੋਲ ਕੋਰੀਅਰ ਰਾਹੀਂ ਮੰਗਵਾ ਸਕਦੇ ਆ। ਅਸੀਂ ਜਿਹੜੀ ਪੇਮੈਂਟ ਆ ਪਹਿਲੋਂ ਕਰਵਾਉਂਦੇ ਹਾਂ, ਠੀਕ ਹੈ ਜੀ।
ਹੂੰ
ਪੇਮੈਂਟ ਕਰਵਾ ਕੇ ਅਸੀਂ ਉਹਨਾਂ ਨੂੰ ਬਾਅਦ ਵਿੱਚ ਯਾਨੀ ਕਿ ਕੋਰੀਅਰ ਭੇਜਦੇ ਹਾਂ। ਹਰੇਕ ਦਾ ਕੋਰੀਅਰ ਉਹਨਾਂ ਦੇ ਘਰ ਪਹੁੰਚਦਾ। ਕੋਈ ਵੀ ਇੱਦਾਂ ਦਾ ਪੇਸ਼ੈਂਟ ਦੱਸ ਦੇਵੇ ਵੀ ਮੇਰਾ ਕੋਰੀਅਰ ਨਹੀਂ ਪਹੁੰਚਿਆ, ਵੀ ਇਹਨਾਂ ਨੇ ਪੇਮੈਂਟ ਕਰਵਾ ਕੇ ਰੱਖ ਲਈ ਆ, ਠੀਕ ਹੈ ਜੀ।
ਹੂੰ
ਅਸੀਂ ਉਹਨਾਂ ਦੀ ਪੇਮੈਂਟ ਪਹਿਲੋਂ ਕਰਵਾਉਂਦੇ ਹਾਂ, ਫਿਰ ਅਸੀਂ ਕੋਰੀਅਰ ਭੇਜਦੇ ਹਾਂ।
ਤੁਹਾਡੇ ਤੱਕ ਮਿਲਣਾ ਹੋਵੇ ਤਾਂ ਕਿਹੜਾ ਐਡਰੈਸ ਵਾ ਜਿੱਥੇ ਲੋਕ ਪਹੁੰਚ ਸਕਦੇ ਆ?
ਹਾਂਜੀ, ਜਿਵੇਂ ਹੁਣ ਇਹ ਆਪਣੀਆਂ ਜਿਹੜੀਆਂ ਭੈਣ ਜੀਆਂ, ਮੇਰੀਆਂ ਮਾਤਾਵਾਂ ਆ, ਲੇਡੀਜ਼ ਹੈਗੀਆਂ, ਮੇਰੇ ਕੋਲ ਥੈਰੇਪੀ ਕਰਵਾ ਕੇ ਬਹੁਤ ਖੁਸ਼ ਆ ਵੀ ਚੱਲ ਇੱਕ ਇੱਕ ਔਰਤ ਔਰਤ ਕੋਲ ਕਰਵਾ ਸਕਦੀ ਆ, ਹੈ ਨਾ।
ਹੂੰ ਹੂੰ
ਉਹਨਾਂ ਦੇ ਜਿਹੜੇ ਹਸਬੈਂਡ ਉਹਨਾਂ ਦੇ ਬੇਟੇ ਆ, ਉਹ ਵੀ ਵੀ ਵਧੀਆ ਸਮਝਦੇ, ਚਲੋ ਇੱਕ ਮੈਡਮ ਹੈਗੇ ਆ ਵੀ ਅਸੀਂ ਉਹਨਾਂ ਤੋਂ ਥੈਰੇਪੀ ਕਰਵਾਉਂਦੇ ਹਾਂ। ਜੇ ਆ ਕੇ ਕਰਵਾਉਣਾ ਚਾਹੁੰਦੇ ਆ ਤਾਂ ਆਪਾਂ ਛੋਟੀਆਂ ਖਟਕੜਾਂ ਇਹਨੂੰ ਕਹਿੰਦੇ ਖਟਕੜ ਖੁਰਦ।
ਠੀਕ ਹੈ।
ਹਾਂਜੀ, ਬੰਗਿਆਂ ਤੋਂ ਬਿਲਕੁਲ ਬਾਹਰ ਨਿਕਲਦੇ ਸਾਰ ਹੀਮੇ ਵਾਲੇ ਰੋਡ ਦੇ ਉੱਤੇ ਆ। ਹਾਂਜੀ, ਖਟਕੜ ਖੁਰਦ।
ਠੀਕ ਹੈ। ਸੋ ਤੁਸੀਂ ਵੀ ਬਿਲਕੁਲ ਤੁਹਾਡੇ ਘਰ ਦੇ ਵਿੱਚ ਵੀ ਕੋਈ ਵੀ ਬੰਦਾ ਪੀੜਤ ਆ ਕਿਸੇ ਵੀ ਜੋੜਾਂ ਦੇ ਦਰਦ ਤੋਂ, ਤਾਂ ਤੁਸੀਂ ਇੱਥੇ ਬੰਗਾ ਦੇ ਕੋਲ ਪਹੁੰਚ ਸਕਦੇ ਹੋ ਤੇ ਇਹਨਾਂ ਨੇ ਐਡਰੈਸ ਤੁਹਾਨੂੰ ਦੱਸ ਦਿੱਤਾ ਹੈ। ਬਾਕੀ ਅਗਰ ਤੁਸੀਂ ਮੰਗਵਾਉਣਾ ਚਾਹੁੰਦੇ ਹੋ, ਕਿਉਂਕਿ ਅਗਰ ਕੋਈ ਇਹਨਾਂ ਕੋਲ ਪਹੁੰਚ ਜਾਂਦਾ ਹੈ ਤਾਂ ਇਹ ਜਿਹੜਾ ਵਾ ਉਹਨਾਂ ਨੂੰ ਆਪਣੇ ਹੱਥਾਂ ਦੇ ਨਾਲ ਟ੍ਰੀਟਮੈਂਟ ਦਿੰਦੇ ਆ, ਪਰ ਅਗਰ ਤੁਸੀਂ ਦੂਰ ਹੋ, ਨਹੀਂ ਪਹੁੰਚ ਸਕਦੇ, ਤਾਂ ਤੁਸੀਂ ਘਰ ਬੈਠੇ ਇਸ ਤੇਲ ਨੂੰ ਮੰਗਵਾ ਸਕਦੇ ਹੋ। ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਤੁਸੀਂ ਇਸ ਤੇ ਕਾਲ ਕਰ ਸਕਦੇ ਹੋ, ਪੂਰੀ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ। ਇਹ ਵੀਡੀਓ ਜਿਹੜੀ ਆ ਬਾਕੀਆਂ ਤੱਕ ਸ਼ੇਅਰ ਜ਼ਰੂਰ ਕਰਨਾ, ਬਾਕੀਆਂ ਤੱਕ ਜਿਹੜੀ ਹੈ ਜਾਣਕਾਰੀ ਇਹਨਾਂ ਦੀ ਜਿਹੜੀ ਹੈ ਟ੍ਰੀਟਮੈਂਟ ਹੈ ਹਰ ਘਰ ਪਹੁੰਚਣੀ ਜ਼ਰੂਰ ਚਾਹੀਦੀ ਹੈ। ਮੈਮ, ਇੱਕ ਇਹ ਬਹੁਤ ਸਮੱਸਿਆ ਆਉਂਦੀ ਹੈ ਨਾ ਕਿ ਗਰੀਸ ਮੁੱਕ ਜਾਂਦੀ ਹੈ, ਕਈ ਵਾਰ ਗੋਡਿਆਂ ਦੀ ਗਰੀਸ ਮੁੱਕ ਜਾਏ ਤਾਂ ਡਾਕਟਰ ਇਹਦਾ ਹੱਲ ਸਿਰਫ ਆਪਰੇਸ਼ਨ ਦੱਸਦੇ ਆ, ਬਾਕੀ ਕਿਸੇ ਸਰੀਰ ਦੇ ਵਿੱਚ ਐਦਾਂ ਦੀ ਕੋਈ ਸਮੱਸਿਆ ਆ ਜਾਏ ਤਾਂ ਤੁਸੀਂ ਕੀ ਕਹਿਣਾ ਚਾਹੋਗੇ?
ਮੈਮ ਦੇਖੋ, ਆਪਣੀ ਬਾਡੀ ਦੇ ਵਿੱਚ ਜਿਹੜੀਆਂ ਹੱਡੀਆਂ ਨੇ, ਦੋ ਸੌ ਛੇ ਹੱਡੀਆਂ ਨੇ, ਛੋਟੀਆਂ ਵੱਡੀਆਂ।
ਹੂੰ
ਆਪਣੇ ਪੈਰਾਂ ਦੇ ਹ- ਵਿੱਚ ਜਿਹੜੀਆਂ ਹੱਡੀਆਂ ਨੇ, ਛੱਬੀ ਛੱਬੀ ਹੱਡੀਆਂ ਨੇ, ਠੀਕ ਹੈ। ਆਪਣੇ ਜਿਹੜੇ ਹੱਥਾਂ ਦੇ ਵਿੱਚ ਸਤਾਈ ਸਤਾਈ ਦੋਨਾਂ 'ਚ ਹੱਡੀਆਂ ਨੇ। ਆਪਣੇ ਬ੍ਰੇਨ ਦੇ ਵਿੱਚ ਅਠਾਈ ਹੱਡੀਆਂ ਨੇ।
ਹੂੰ
ਆਪਣੀ ਚੈਸਟ ਤੋਂ ਲੈ ਕੇ ਆਹ ਚੀਜ਼ ਕਮਰ ਤੱਕ ਜਿਹੜੀਆਂ ਹੈਗੀਆਂ ਬਵੰਜਾ ਹੱਡੀਆਂ ਨੇ। ਆਪਣੇ ਜਿਹੜੇ ਗੋਡੇ ਪੱਟਾਂ ਤੋਂ ਲੈ ਕੇ ਪੂਰੀਆਂ ਲੱਤਾਂ ਦੇ ਵਿੱਚ, ਬਾਹਾਂ ਦੇ ਵਿੱਚ ਪੰਜ ਪੰਜ ਹੱਡੀਆਂ ਨੇ। ਦੇਖੋ, ਇਹਨਾਂ ਦੇ ਵਿੱਚ ਵੀ ਜਾਣੀ ਕਿ ਤਕਰੀਬਨ ਗਰੀਸ ਖਤਮ ਹੋ ਸਕਦੀ ਆ।
ਹੂੰ
ਪ੍ਰੋਬਲਮ ਕਿੱਥੋਂ ਆਉਂਦੀ ਆ? ਪ੍ਰੋਬਲਮ ਸਿਰਫ ਆਪਣੇ ਮਣਕਿਆਂ ਤੋਂ ਸ਼ੁਰੂ ਹੁੰਦੀ ਆ, ਚਾਹੇ ਉਹ ਸਰਵਾਈਕਲ ਵੱਲੋਂ ਸ਼ੁਰੂ ਹੋ ਜਾਵੇ, ਚਾਹੇ ਉਹ ਆਪਣੇ ਕਮਰ ਵੱਲੋਂ ਸ਼ੁਰੂ ਹੋ ਜਾਵੇ, ਠੀਕ ਹੈ। ਜਦੋਂ ਮਣਕਿਆਂ ਨੂੰ ਪ੍ਰੋਬਲਮ ਆਉਣੀ ਆ, ਗਾਹਾਂ ਆਪਣੇ ਜਿਹੜੇ ਜੁਆਇੰਟ ਪੇਨ ਨੂੰ ਵੀ ਕਮੀ, ਕਿਉਂਕਿ ਬਲੱਡ ਦਾ ਸਰਕੂਲੇਸ਼ਨ ਬੰਦ ਹੋ ਜਾਂਦਾ ਹੈ ਜਦੋਂ ਆਪਣੀ ਨਸ ਦੱਬ ਗਈ।
ਹੂੰ
ਹੁਣ ਪਾਣੀ ਵਾਲਾ ਪਾਈਪ ਚੱਲਦਾ ਪਿਆ ਆ, ਠੀਕ ਹੈ, ਉੱਧਰੋਂ ਟੈਪ ਚ ਟੂਟੀ ਚੱਲਦੀ ਪਈ ਆ, ਪਾਣੀ ਦੇ ਵਾਲੇ ਪਾਈਪ ਦੇ ਉੱਤੇ ਇੱਟ ਰੱਖਦੇ, ਪਾਣੀ ਦਾ ਤਾਂ ਫਲੋ ਮੂਹਰੇ ਘਟਣਾ ਹੀ ਆ, ਉੱਧਰੋਂ ਤਾਂ ਪ੍ਰੈਸ਼ਰ ਬਿਲਕੁਲ ਪੈ ਰਿਹਾ ਆ, ਠੀਕ ਹੈ ਜੀ।
ਜੀ। ਹੂੰ
ਇਸੇ ਤਰ੍ਹਾਂ ਆਪਣੀ ਬੋਡੀ ਆ, ਜਿਵੇਂ ਹੁਣ ਮੂਹਰੇ ਬਲੱਡ ਨਹੀਂ ਪ੍ਰੋਪਰ ਪਹੁੰਚਣਾ, ਉਹਦੇ ਵਿੱਚ ਤਾਂ ਪ੍ਰੋਬਲਮ ਆਉਣੀ ਆਉਣੀ ਆ। ਹਾਂਜੀ।
ਇਹਦਾ ਮਤਲਬ ਤੁਸੀਂ ਬਿਲਕੁਲ ਜੜ ਤੇ ਕੰਮ ਕਰਦੇ ਹੋ।
ਹਾਂਜੀ, ਬਿਲਕੁਲ ਜੜ੍ਹ 'ਤੇ ਕੰਮ ਕਰਦੇ ਹਾਂ ਅਸੀਂ। ਉਹਨਾਂ ਦੇ ਪਹਿਲਾਂ ਮਣਕੇ ਕਹਿੰਦੇ ਹਾਂ ਵੀ ਤੁਸੀਂ ਆਪਣੇ ਮਣਕਿਆਂ ਦਾ ਸਾਨੂੰ ਜਿਹੜਾ ਐਕਸਰਾ ਵਗੈਰਾ ਦਿਖਾ ਦਿਓ, ਆਪਣੇ ਮਣਕਿਆਂ ਦਾ ਸਾਨੂੰ ਦੱਸ ਦਿਓ। ਸਾਨੂੰ ਪਤਾ ਲੱਗ ਜਾਂਦਾ ਉਹਨਾਂ ਦੇ ਬੋਨਸ ਸਵੈਲਿੰਗ ਹੋਈ ਹੁੰਦੀ ਆ, ਠੀਕ ਹੈ ਜੀ।
ਹੂੰ
ਉਹਨਾਂ ਦੇ ਜਿਹੜੇ ਆ ਬੈਕ ਦੇ ਉੱਠਣ ਬੈਠਣ 'ਤੇ ਉਹਨਾਂ ਦੇ ਦਰਦ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਹੜੇ ਬੈਲਟਾਂ ਲਾ ਕੇ ਰੱਖਦੇ, ਉਹਨਾਂ ਦੇ ਸਿਰਫ ਇਹ ਮਣਕਿਆਂ ਦੇ ਵਿੱਚ, ਡਿਸਕ ਵਿੱਚ ਇਹ ਪ੍ਰੋਬਲਮ ਹੁੰਦੀ ਆ।
ਪੈਰਾਂ ਦੀ ਸਵੈਲਿੰਗ ਹੋ ਗਈ ਤਾਂ ਅਸੀਂ ਗਰਮ ਪਾਣੀ 'ਚ ਏਦਾਂ ਟਕੋਰ ਕਰ ਲੈਂਦੇ ਆ, ਇਹਦੇ ਨਾਲੋਂ ਤੁਹਾਡਾ ਤੇਲ ਕਿੰਨਾ ਗੁਣਾ ਵਧੀਆ ਵਾ?
ਹਾਂਜੀ, ਇਹ ਜਿਹਦਾ ਕੋਈ ਵੀ ਜਾਣੀ ਕਿ ਸਵੈਲਿੰਗ ਦੀ ਪ੍ਰੋਬਲਮ ਹੈਗੀ ਹੈ, ਜਾਂ ਤੁਸੀਂ ਟਕੋਰ ਵੀ ਕਰਦੇ, ਇਹਨੂੰ ਬਾਅਦ ਵਿੱਚ ਵੀ ਲਗਾਉਂਦੇ ਆ, ਇਹਦਾ ਕੋਈ ਦੂਸਰਾ ਨਹੀਂ ਹੈਗਾ ਵੀ ਤੁਸੀਂ ਗਿੱਲੇ 'ਤੇ ਨਹੀਂ ਲਗਾ ਸਕਦੇ ਜਾਂ ਹੁਣੇ ਗਰਮ ਕਰਕੇ ਉੱਤੇ ਦੀ ਠੰਡਾ ਤੇਲ ਲਗਾ ਲਿਆ। ਇਹਦੇ ਵਿੱਚ ਕੋਈ ਨਹੀਂ। ਇਹ ਦੇਖੋ, ਜਿਹੜਾ ਤੇਲ ਹੈਗਾ ਆ, ਇਹ ਸ਼ਿਲਾਜੀਤ ਦਾ ਬਣਿਆ ਹੋਇਆ, ਇਹ ਕੇਸਰ ਦਾ ਬਣਿਆ ਹੋਇਆ, ਪਿਓਰ ਕੇਸਰ ਦਾ, ਠੀਕ ਹੈ ਜੀ।
ਹੂੰ।
ਇਹਦੇ ਨਾਲ ਜਿਹੜੇ ਇਹਦੇ ਵਿੱਚ ਜਿੰਨੇ ਇੰਗਰੀਡੀਅੰਟਸ ਹੈਗੇ ਆ, ਉਹ ਬਿਲਕੁਲ ਆਪਣੀ ਮਾਰਕੀਟ ਦੇ ਵਿੱਚ ਚੱਲਦੇ ਪਏ ਆ।